ਅੱਜ Max ਦੇਖੋ ਜੀ ਫਰੈਂਡਸ ਜਾ ਰਿਹਾ ਅੰਮ੍ਰਿਤਸਰ ਤੇ ਕਿੰਨਾ ਖੁਸ਼ ਆ ਗੱਡੀ 'ਚ। ਤੇ ਇਹ ਨਾ ਇੱਦਾਂ ਇਹਦੀ ਸੀਟ ਆ ਜੀ, ਇਹ ਪੱਕੀ ਬੈਕ ਤੇ ਬਹਿੰਦਾ ਇੱਦਾਂ ਸ਼ੀਸ਼ੇ ਦੇ ਕੋਲ, ਕਿਉਂਕਿ ਇਹਨੂੰ ਪਿੱਛੋਂ ਵੀ ਗੱਡੀਆਂ ਦਿਸਦੀਆਂ ਰਹਿੰਦੀਆਂ ਤੇ ਅੱਗੇ ਵੀ ਸਿੱਧੀ ਜਿਹੜੀ ਰੋਡ ਆ ਨਜ਼ਰ ਆਉਂਦੀ ਆ। ਤੇ ਦੇਖੋ ਤੁਸੀਂ ਵੀ ਕਿੰਨਾ ਨਾ ਵਧੀਆ ਢੰਗ ਦੇ ਨਾਲ ਬੈਠਾ, ਇੰਨਾ ਕਿਊਟ ਲੱਗ ਰਿਹਾ ਨਾ। ਉਹ ਦੇਖੋ, ਹੁਣ ਪਿੱਛੇ ਵਾਲੀ ਗੱਡੀ ਨੂੰ ਦੇਖ ਰਿਹਾ, ਕਦੀ ਅੱਗੇ ਵਾਲੀ ਗੱਡੀ ਨੂੰ ਦੇਖੂਗਾ। ਤੇ ਇਹਨੂੰ ਇੱਥੋਂ ਨਾ ਵਧੀਆ ਨਜ਼ਰ ਆਉਂਦਾ, ਇੱਥੇ ਬੈਠ ਕੇ ਬਹੁਤ ਖੁਸ਼ ਹੁੰਦਾ। ਤੇ ਜਾਂ ਇਹਨੇ ਫਿਰ ਅੱਗੇ ਬੈਠਣਾ ਹੁੰਦਾ ਆ ਤੇ ਜਾਂ ਇੱਥੇ, ਹਨਾ Max? ਓਏ ਹੋਏ, ਨੀਂਦ ਆ ਗਈ, ਸੋ ਜਾਓ ਫਿਰ। ਬੋਲਦੇ ਨਹੀਂ, ਫਰੈਂਡ ਪੁੱਛ ਰਹੇ ਆ ਤੈਨੂੰ ਨੀਂਦ ਆਈ ਆ? Max ਕਿੱਥੇ ਜਾ ਰਿਹਾ ਅੱਜ? ਨਾ Max ਆਪਣੇ Hostel ਜਾ ਰਿਹਾ। ਇਹਨੂੰ ਅਸੀਂ 3-4 ਦਿਨ ਬਾਅਦ ਲੈਣਾ ਆ ਤੇ ਜਿੱਦਣ ਅਸੀਂ Hostel 'ਚ ਇਹਨੂੰ ਲੈਣ ਜਾਵਾਂਗੇ, ਤੁਹਾਨੂੰ ਉੱਦਣ ਇਹਦਾ ਮਤਲਬ ਰਿਐਕਸ਼ਨ ਦਿਖਾਵਾਂਗੇ ਕਿ ਕਿਵੇਂ ਕਰ ਰਿਹਾ ਆ। ਤੇ ਬਾਕੀ ਤੁਸੀਂ ਦੇਖੋ, ਅੱਗੇ ਪਿੱਛੇ ਸਾਰੇ ਹੀ ਧਿਆਨ ਦਿੰਦਾ ਪਿਆ Max, ਹੈ ਨਾ Max ਬਾਬੂ? ਓਏ, ਮੇਰੇ ਵੱਲ ਦੇਖੋ। ਨਹੀਂ ਦੇਖਣਾ। ਬਾਬੂ, ਕਿੱਥੇ ਜਾ ਰਿਹਾ ਬਾਬੂ?